ਹਾਂਜੀ ਸਰ, ਕੀ ਨਾਮ ਤੁਹਾਡਾ ਤੇ ਕੀ ਪੋਸਟ ਹੈ ਜੀ?
ਮੈਂ ਪ੍ਰਭਜੀਤ ਸਿੰਘ ਕਾਨੂੰਗੋ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਬਤੌਰ ਕਾਨੂੰਗੋ ਜਿਹੜਾ ਸਭਰਾ ਵਿੱਚ ਮੈਂ ਲੱਗਾ ਹੋਇਆ ਵਾਂ ਤੇ ਅੱਜ ਜ਼ਿਲ੍ਹਾ ਕਲੈਕਟਰ ਵਿ- ਵਿਕਾਸ ਦਫ਼ਤਰ ਤਰਨਤਾਰਨ ਵੱਲੋਂ ਸਾਨੂੰ ਆਰਡਰ ਹੋਏ ਸੀ ਵੀ ਅਮ, ਸਭਰਾ ਦੇ ਵਿੱਚ ਨੰਬਰ ਖਸਰਾ ਛੇ ਸੌ ਅਠਤਾਲੀ ਤੇ ਛੇ ਸੌ ਛਪੰਜਾ ਜੋ ਗੈਰ ਮੁਕੱਰਰ ਰਸਤਾ ਸੀ, ਉਹ ਰਸਤੇ ਦੇ ਵਿੱਚ ਕਿਸੇ ਨੇ ਘਰ ਬਣਾਏ ਆ ਤੇ ਇਸ ਕਰਕੇ ਉਹਨਾਂ ਦਾ ਘਰਾਂ ਦਾ ਮੁਤਾਬਕ ਫੈਸਲਾ ਕਲੈਕਟਰ ਤਰਨਤਾਰਨ ਦੇ ਕਬਜ਼ਾ ਜਿਹੜਾ ਉਹ ਪੰਚਾਇਤ ਦੇ ਹੱਕ 'ਚ ਦਵਾਇਆ ਜਾਵੇ। ਉਸ ਉਪਰੰਤ ਕਾਰਵਾਈ ਕਰਦੇ ਹੋਏ ਅੱਜ ਅਸੀਂ ਮਾਲਕੀ ਜੋ ਕਬਜ਼ ਬੈਠੇ ਸੀ ਵਿੱਚ ਅਹ ਗੁਰਜੰਟ ਸਿੰਘ ਤੇ ਅਵਤਾਰ ਸਿੰਘ ਪੁੱਤਰਾਂ ਧਰਮ ਸਿੰਘ, ਉਹਨਾਂ ਦਾ ਕਬਜ਼ਾ ਛੁਡਵਾ ਕੇ, ਸਮਾਨ ਸਾਰਾ ਬਾਹਰ ਕਢਵਾ ਕੇ ਤੇ ਘਰਾਂ ਨੂੰ, ਬਣੇ ਹੋਏ ਮਕਾਨਾਂ ਨੂੰ ਤਾਲੇ ਲਾ ਕੇ ਤੇ ਚਾਬੀਆਂ ਜੀਆਂ ਮੌਜੂਦਾ ਸਰਪੰਚ ਦੇ ਹੋਰਾਂ ਦੇ ਹਵਾਲੇ ਸਭਰਾ ਦੇ ਕਰ ਦਿੱਤੀਆਂ ਗਈਆਂ ਹਨ ਤੇ ਇਹਨਾਂ ਨੂੰ ਕਬਜ਼ਾ ਦਵਾ ਦਿੱਤਾ ਗਿਆ ਵਾ।
ਸਰ, ਇਹ ਪਰਿਵਾਰ ਨੇ ਸਟੇ ਵੀ ਲਿਆ ਸੀਗਾ ਕੋਈ?
ਇਹ ਪਰਿਵਾਰ ਵੱਲੋਂ ਜਿਹੜਾ ਸਟੇ ਆ ਉਹ ਨੰਬਰ ਖਸਰਾ ਹੈਗਾ ਵਾ ਦੋ ਸੌ ਅਠਾਹਠ ਦਾ ਬਾਈ ਬਟਾ ਦੋ, ਲੇਕਿਨ ਜਿਹੜਾ ਸਾਨੂੰ ਆਰਡਰ ਹੋਏ ਆ ਉਹ ਛੇ ਸੌ ਅਠਤਾਲੀ ਤੇ ਛੇ ਸੌ ਛਪੰਜਾ ਦੇ ਆਰਡਰ ਹੋਏ ਆ।
ਇਹ ਸਰ, ਜਿਵੇਂ ਕਿ ਹੁਣ ਪਰਿਵਾਰ ਨੂੰ ਅੱਜ ਇੱਥੋਂ ਘਰੋਂ ਬੇਘਰ ਕਰ ਦਿੱਤਾ ਗਿਆ ਵਾ ਤੇ ਪਰਿਵਾਰ ਸੜਕ ਤੇ ਆ ਗਿਆ ਵਾ, ਕਿ ਇਹਨਾਂ ਨੂੰ ਕੋਈ ਸਰਕਾਰ ਵੱਲੋਂ ਕੋਈ ਇਹ ਕੋਈ ਅਹ, ਪਲਾਟ ਦੀ ਕੋਈ ਅਹ, ਕਰਕੇ ਦਿੱਤੀ ਗਈ ਆ ਸਹੂਲਤ ਕਿਵੇਂ ਹੋਈ ਆ?
ਉਹ ਸਾਡੇ ਕੋਈ ਨੌਲੇਜ ਦੇ ਵਿੱਚ ਹੈਗੀ ਨਹੀਂ, ਨਾ ਸਾਨੂੰ ਕੋਈ ਤੋਂ ਆਰਡਰ ਆਏ ਆ। ਆਹ ਸਾਡੀ ਰਿਪੋਰਟ ਜਿਹੜੀ ਉਹ ਮਾਨਯੋਗ ਡੀ ਸਾਹਿਬ ਨੂੰ ਤੇ ਮਹਿਕਮੇ ਨੂੰ ਚੱਲ ਜਾਣੀ ਆ। ਉਹ ਰਿਪੋਰਟ ਦੇ ਆਧਾਰ ਤੇ ਜੇ ਉਹ ਮਹਿਕਮੇ ਨੇ ਕੋਈ ਸਹਾਇਤਾ ਕਰਨੀ ਹੋਈ ਤਾਂ ਉਹ ਕਰ ਸਕਦੇ ਆ। ਉਹਦੇ ਬਾਰੇ ਆਪਾਂ ਨੂੰ ਕੋਈ ਨੌਲੇਜ ਨਾ ਕੋਈ ਆਰਡਰ ਆਏ ਹੋਏ ਆ।
ਹਾਂਜੀ ਸਰਪੰਚ ਸਾਹਿਬ, ਅੱਜ ਇੱਥੇ ਮਹਿਕਮਾ ਵੀ ਪਹੁੰਚਿਆ ਵਾ, ਸਮੂਹ ਪੰਚਾਇਤ ਵੀ ਪਹੁੰਚੀ, ਕੀ ਗੱਲਬਾਤ ਹੈ?
ਇਹ ਜੀ ਆਪਣੇ ਦੋ ਇੱਥੇ ਆਪਣੇ ਘਰ ਹੀ ਪੰਚਾਇਤ ਦੀ ਜਗ੍ਹਾ 'ਚ ਪਾਏ ਸੀ, ਉਹ ਕਿਸ ਨੇ ਆਪਣੇ ਕੇਸ ਪਾਏ ਪ੍ਰੋਫੈਸਰ ਸਾਹਿਬ ਨੇ। ਉਹ ਅੱਜ ਮਹਿਕਮਾ ਆਪਣੇ ਕੋਲ ਪਹੁੰਚੇ ਨਾ ਤੇ ਮਹਿਕਮੇ ਨੇ ਅੱਜ ਦਖਲ ਦਵਾ ਕੇ ਚਾਬੀਆਂ ਪੰਚਾਇਤ ਦੇ ਹਵਾਲੇ ਕਰ ਦਿੱਤੀਆਂ ਜੀ।
ਤੇ ਪਰਿਵਾਰ ਵੱਲੋਂ ਕੋਈ ਇਤਰਾਜ਼ ਨਹੀਂ ਜਤਾਇਆ ਗਿਆ ਕਿ ਉਹ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਨੇ?
ਵੇਖੋ, ਦੁੱਖ ਦਾ ਹੁੰਦਾ ਹੀ ਆ ਇਤਰਾਜ਼। ਹੁਣ ਜਿਹੜੀ ਸਰਕਾਰੀ ਜ਼ਮੀਨ ਆ, ਜਿੱਥੇ ਕਬਜ਼ਾ ਕੀਤਾ, ਉਹ ਛੱਡਣਾ ਪੈਣਾ।
ਕੀ ਨਾਂ ਜੀ ਤੁਹਾਡਾ?
ਗੁਰਜੰਟ ਸਿੰਘ ਆ ਜੀ ਮੇਰਾ ਨਾਮ।
ਅੱਜ ਇੱਥੇ ਮਹਿਕਮਾ ਪਹੁੰਚਾ ਵਾ ਤੇ ਪਿੰਡ ਦੀ ਪੰਚਾਇਤ ਪਹੁੰਚੀ ਆ, ਅੱਜ ਇੱਥੇ ਦਖਲ ਦਵਾਇਆ ਗਿਆ ਵਾ, ਤੁਹਾਡਾ ਕੀ ਪੱਖ ਹੈ, ਕੀ ਕਹਿਣਾ ਤੁਹਾਡਾ?
ਹਾਂਜੀ। ਸਾਡਾ ਕਹਿਣਾ ਜੀ ਵੀ ਅਸੀਂ ਅੱਜ ਤੋਂ ਵੀਹ ਪੱਚੀ ਸਾਲ ਤੋਂ ਰਹਿ ਰਹੇ ਇੱਥੇ। ਸਾਰੇ ਚਾਰ ਭਰਾ ਸੀਗੇ, ਚੌਂ ਭਰਾਵਾਂ ਦੇ ਸਾਡੇ ਘਰ ਅੱਡੋ ਅੱਡ ਮਕਾਨ ਬਣੇ ਸੀ। ਇਹਨਾਂ ਨੇ ਪਹਿਲਾਂ ਮੇਰੇ ਬਾਪ ਨੂੰ ਤੇ ਇਹਨਾਂ ਦਾ ਬਾਪ ਜਿਨ੍ਹਾਂ ਨਾਲ ਸਾਡਾ ਝਗੜਾ ਉਹਨਾਂ ਦਾ ਬਹੁਤ ਜ਼ਿਆਦਾ ਲਿਹਾਜ਼ ਸੀ, ਉਹਨਾਂ ਨੇ ਸਾਨੂੰ ਇੱਥੇ ਜਗ੍ਹਾ ਦਿੱਤੀ ਰਹਿਣ ਵਾਸਤੇ ਵੀ ਤੁਹਾਨੂੰ ਮਾਲਕੀ ਜਗ੍ਹਾ ਚੋਂ ਵੀ ਥੋੜ੍ਹਾ ਪੰਜ ਮਰਲੇ ਦੇਵਾਂਗੇ, ਬਾਕੀ ਚਲੋ ਹੋਰ ਵੀ ਲੋਕ ਪੰਚਾਇਤ ਦੀ ਥਾਂ ਮੱਲੀ, ਕੋਈ ਨਹੀਂ, ਤੁਸੀਂ ਗਰੀਬ ਬੰਦੇ ਮੰਨ ਲਓ ਘਰ ਬਣਾ ਲਓ, ਕੋਈ ਚੱਕਰ ਨਹੀਂ। ਉਦੋਂ ਦੇ ਅਸੀਂ ਘਰ ਬਣਾਏ ਬੈਠੇ ਸੀ। ਉਦੋਂ ਥੋੜ੍ਹਾ ਕੁ ਸਾਲ ਬਾਅਦ ਇਹਨਾਂ ਦੇ ਪਤਾ ਨਹੀਂ ਕੀ ਅਚਾਨਕ ਦਿਲ ਚ ਆਈ ਹੈ, ਮੁੜ ਕੇ ਇਹਨਾਂ ਨੇ ਕਹਤਾ ਵੀ ਸਾਡੀ ਮਾਲਕੀ ਜਗ੍ਹਾ ਇਹਨੂੰ ਖਾਲੀ ਕੀਤਾ ਜਾਵੇ।
ਕਿਸ ਨੇ ਭਾਈ?
ਇਹ ਸੋਹਣ ਸਿੰਘ ਵੱਲੋਂ ਪਈ ਸੀ, ਧਰਮ ਸਿੰਘ ਵੱਲ, ਸਾਡੇ ਪਿਤਾ ਤੇ। ਉਸ ਤੋਂ ਬਾਅਦ ਜੀ ਉਹਨਾਂ ਦੀ ਕੁਝ ਸਮਾਂ ਬਾਅਦ ਚ ਡੈਥ ਹੋ ਗਈ ਆ। ਉਹਦੇ ਤੋਂ ਮੁੜ ਕੇ ਕਰਲਾਲ ਸਿੰਘ ਨੇ ਸਾਡੇ ਖਿਲਾਫ, ਕਰਲਾਲ ਸਿੰਘ ਹੋਣੀ ਉੱਥੇ ਭੁਗਤਦੇ ਰਹੇ ਵੀ ਇਹ ਮਾਲਕੀ ਸਾਡੀ ਜ਼ਮੀਨ ਤੇ ਬੈਠੇ ਆ, ਇਹਨਾਂ ਨੇ ਘਰ ਮਾਲਕੀ 'ਚ ਇਹ ਖਾਲੀ ਕੀਤੇ ਜਾਣ। ਦੋ ਹਜ਼ਾਰ ਅਠਾਰਾਂ ਦੇ ਲਗਭਗ ਉਦੋਂ ਉਹਨਾਂ ਨੇ ਦੋ ਘਰ ਸਾਡੇ ਜਿਹੜੇ ਆ ਉਦੋਂ ਖਾਲੀ ਕਰਾਤੇ ਵੀ ਇਹ ਮਾ- ਮਾ- ਮੇਰੀ ਮਾਲਕੀ ਦੇ ਵਿੱਚ ਬੈਠੇ ਆ। ਉਸ ਤੋਂ ਬਾਅਦ ਚਾਰ ਪੰਜ ਸਾਲ ਬਾਅਦ ਮੁੜ ਕੇ ਇਹਨਾਂ ਦੋ ਸਾਲ ਬਾਅਦ ਅਠਾਰਾਂ ਦੇ ਲਗਭਗ ਉਦੋਂ ਇਹਨਾਂ ਫੇਰ ਮੇਰੇ ਤੇ ਕੇਸ ਪਾਤਾ, ਮੇਰੇ ਤੇ ਤੇ ਮੇਰੇ ਛੋਟੇ ਭਰਾ ਅਵਤਾਰ ਸਿੰਘ ਤੇ, ਵੀ ਇਹ ਪੰਚਾਇਤ ਦੀ ਥਾਂ 'ਚ ਬੈਠੇ ਆ ਤੇ ਇਹਨਾਂ ਰਸਤਾ ਵੀ ਰਸਤੇ ਦੀ ਥਾਂ 'ਚ ਇਹਨਾਂ ਘਰ ਪਾਇਆ, ਉਹ ਲੋਕ ਉੱਥੇ ਆਉਣ ਜਾਣ ਵਾਲੇ ਜਿਹੜੇ ਲੋਕ ਉਹਨਾਂ ਨੂੰ ਬਹੁਤ ਤੰਗੀ ਆ, ਪਰੇਸ਼ਾਨੀ ਆ। ਇਹ ਰਸਤਾ ਜਿਹੜਾ ਵੀ ਖਾਲੀ ਕੀਤਾ ਜਾਵੇ, ਜਿਹੜਾ ਕਿ ਰਸਤਾ ਇੱਕ ਬੰਨੇ ਕੱਚਾ ਰਸਤਾ ਚੱਲ ਰਿਹਾ, ਪੰਦਰਾਂ ਵੀਹ ਫੁੱਟ ਦਾ ਰਸਤਾ ਹੈ, ਇੱਕ ਬੰਨੇ ਰੋਡ ਚੱਲ ਰਿਹਾ ਕੋਟ ਬੁੱਢੇ ਨੂੰ, ਜਿਹੜਾ ਹਰੀਕੇ ਸਾਈਡ ਨੂੰ ਪੱਟੀ ਨੂੰ ਨਿਕਲ ਜਾਂਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਇਹੋ ਹੀ ਮੰਗ ਕਰਦੇ ਵੀ ਅਸੀਂ ਗਰੀਬ ਬੰਦੇ, ਨਾ ਸਾਡੇ ਕੋਲ ਇਸ ਜਗ੍ਹਾ ਤੋਂ ਇਲਾਵਾ ਕੋਈ ਜਗ੍ਹਾ ਹੈਗੀ ਸੀ ਰਹਿਣ ਨੂੰ, ਪੰਜ ਪੰਜ ਮਹਾਂ ਮਰਲੇ ਥਾਂ ਸੀ, ਉਹਦੇ ਚੋਂ ਵੀ ਅੱਜ ਇਹਨਾਂ ਕਾ ਵੀ ਕਾਨੂੰਨ ਵੀ ਆਰਡਰ ਹਾਈ ਕੋਰਟ ਦੇ ਆ, ਇਹ ਰਿਟ ਪਈ ਹੈ, ਤੁਹਾਨੂੰ ਵੀ ਘਰ ਖਾਲੀ ਕਰਨਾ ਹੀ ਪੈਣਾ। ਚਲੋ ਜਿਹੜੇ ਸਾਡੇ ਕੋਲੇ ਕਾਗਜ਼ ਹੈਗੇ ਸੀ ਹਾਈ ਕੋਰਟ ਵੱਲੋਂ, ਅਸੀਂ ਵੀ ਵਿਖਾਏ ਆ, ਉਹਨਾਂ ਕਿਹਾ ਵੀ ਇਹਦੇ ਵਿੱਚ ਇਹਦੇ ਰਾਹੀਂ ਨਹੀਂ ਰੋਕ ਸਕਦਾ, ਵੀ ਇਹ ਇੱਕ ਕੇਸ ਹੀ ਆ, ਇਹਦੇ 'ਚ ਕੋਈ ਸਟੇ ਨਹੀਂ ਹੈਗਾ। ਅਸੀਂ ਚਲੋ ਸਾਨੂੰ ਵਕੀਲ ਸਾਹਿਬ ਕਹਿੰਦੇ ਵੀ ਇਹਦੇ ਵਿੱਚ ਸਟੇ ਚੱਲਦਾ, ਅਸੀਂ ਸਟੇ ਵਿਖਾਇਆ, ਪਰ ਅਸੀਂ ਅਨਪੜ੍ਹ ਬੰਦੇ, ਸਾਨੂੰ ਕਿਹੜਾ ਪਤਾ, ਅਸੀਂ ਤਾਂ ਜੋ ਵੀ ਹੈਗਾ ਸੀ ਉਹਨਾਂ ਕਿਹਾ ਵਕੀਲ ਸਾਹਿਬ ਨੇ, ਉਸ ਹਿਸਾਬ ਨਾਲ ਅਸੀਂ ਵੀ ਕਹਤਾ ਵੀ ਸਾਡੇ ਕੋਲ ਸਟੇ ਆ। ਜਿਹੜੇ ਅਫਸਰ ਆਏ ਆ ਪੜ੍ਹੇ ਲਿਖੇ, ਚਲੋ ਮੋਤਬਰ ਪਿੰਡ ਦੇ ਹੈਗੇ ਸੀ, ਇਹਨਾਂ ਵੇਖਿਆ ਦੇ ਵੀ ਨਹੀਂ ਕੋਈ ਚਲੋ ਸਟੇ ਨਹੀਂ ਹੈਗਾ, ਜਿਹੜੇ ਕਾਨੂੰਗੋ ਸਾਹਿਬ ਆਂਦੇ ਸੀ ਇਹ ਦਖਲ ਜਿਹੜਾ ਇਹ ਨਹੀਂ ਰੋਕ ਸਕਦਾ, ਵੀ ਇਹ ਕਾਰਵਾਈ ਪਾਉਣੀ ਪੈਣੀ।
ਹੁਣ ਜਿਵੇਂ ਅੱਜ ਤੁਹਾਨੂੰ ਜਿਵੇਂ ਘਰੋਂ ਬੇਘਰ ਕਰ ਦਿੱਤਾ ਗਿਆ ਵਾ, ਮਨ ਦੇ ਵਿੱਚ ਕਿੱਦਾਂ ਦਾ ਮਹਿਸੂਸ ਹੋ ਰਿਹਾ ਵਾ ਕਿ
ਹਾਂਜੀ।
ਜੀ ਕਰਦਾ ਮਰ ਗਏ।
ਕੋਈ ਨਹੀਂ।
ਪਹਿਲੇ ਦੋ ਘਰ ਨੇ, ਪਹਿਲਾਂ ਬੇਘਰ ਕੀਤੇ ਆ। ਚਾਰ ਭਰਾ ਸੀ ਤੇ ਪਹਿਲੇ ਦੋ ਦਾ ਪਹਿਲੋਂ ਢਾਇਆ, ਦੋ ਦਾ ਨਾ ਫੇਰ ਤਾਂ।
ਘਰ ਬੇਘਰ।
ਅਸੀਂ ਕਿੱਧਰ ਨੂੰ ਜਾਈਏ?
ਇਹਨਾਂ ਨੇ ਆ ਜਿਹੜੀਆਂ ਕੁੜੀਆਂ ਵਾ, ਬੋਲ ਕੇ ਦੇਖੋ, ਉਹਨਾਂ ਨੇ ਇਹ ਵੀ ਸਕੂਲੋਂ ਕੱਢੀਆਂ।
ਇਹ ਵੀ ਸਕੂਲਾਂ ਕੱਢੀਆਂ ਕੁੜੀਆਂ।
ਕੀ ਨਾਂ ਤੁਹਾਡਾ?
ਅਮਰਜੀਤ ਕੌਰ।
ਅੱਜ ਇੱਥੇ ਮਹਿਕਮਾ ਪਹੁੰਚਿਆ ਵਾ ਤੇ ਪੰਚਾਇਤ ਪਹੁੰਚੀ ਆ ਸਾਰੀ ਪਿੰਡ ਸਭਰਾ ਤੇ ਤੇ ਤੁਹਾਨੂੰ ਅੱਜ ਘਰ ਦਾ ਸਾਰਾ ਸਮਾਨ ਜੋ ਹੈ ਬਾਹਰ ਰਖਵਾ ਦਿੱਤਾ ਗਿਆ ਵਾ।
ਹਾਂਜੀ। ਹਾਂਜੀ।
ਤੇ ਘਰ ਨੂੰ ਤਾਲੇ ਲਗਾ ਦਿੱਤੇ ਗਏ, ਕੀ ਕਹਿਣਾ ਤੁਹਾਡਾ?
ਕੀ ਕਹਿਣਾ, ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਵੀ ਕਿਸੇ ਬੰਨੇ ਘਰ ਦਿੱਤਾ ਜਾਵੇ। ਕਿੱਧਰ ਜਾਈਏ ਅਸੀਂ? ਮਟਿਆਰਾਂ ਸਾਡੀਆਂ ਧੀਆਂ ਵਾਂ, ਅਸੀਂ ਕਿੱਧਰ ਨੂੰ ਜਾਈਏ?
ਬੋਲੋ।
ਸਾਨੂੰ ਇੱਥੇ ਰਹਿੰਦਿਆਂ ਨੂੰ।
ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ?
ਦਵਿੰਦਰ ਸਿੰਘ ਜੀ।
ਇਹ ਜੋ ਅੱਜ ਇੱਥੇ ਮਹਿਕਮਾ ਪਹੁੰਚਿਆ ਤੇ ਪੰਚਾਇਤ ਪੂਰੀ ਪਹੁੰਚੀ ਆ, ਇਹ ਘਰ ਖਾਲੀ ਕਰਵਾਇਆ ਗਿਆ, ਕੀ ਕਹਿਣਾ ਤੁਹਾਡਾ?
ਸਰਦਾਰ ਜੀ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਨਿੱਕੇ ਨਿੱਕੇ ਬੱਚੇ ਨੇ ਛੇ ਛੇ ਮਹੀਨਿਆਂ ਦੇ, ਸੋਲਾਂ ਸੋਲਾਂ ਪੰਦਰਾਂ ਪੰਦਰਾਂ ਸਾਲਾਂ ਦੀਆਂ ਕੁੜੀਆਂ ਇਹਨਾਂ ਦੀਆਂ। ਇਹ ਮੁਟਿਆਰਾਂ ਕੁੜੀਆਂ ਲੈ ਕੇ, ਸਭ ਜਵਾਕ ਲੈ ਕੇ ਸੜਕ ਤੇ ਬੇਘਰ ਹੋ ਗਏ ਆ ਤੇ ਘਰ ਇਹਨਾਂ ਦੇ ਨੇ ਵੇਖੋ ਜੰਦਰਾ ਵੱਜ ਚੁੱਕਾ ਏ ਤੇ ਦੱਸੋ ਇਹ ਕਿੱਥੇ ਜਾਣਗੇ? ਜੋ ਸਰਕਾਰ ਪੰਜ ਪੰਜ ਮਰਲਿਆਂ ਦਾ ਐਲਾਨ ਕਰ ਰਹੀ ਆ, ਉਹਦੇ ਬਾਵਜੂਦ ਹੁੰਦਿਆਂ ਵੀ, ਸਰਕਾਰ ਦੇ ਹੁੰਦਿਆਂ ਵੀ ਇਹਨਾਂ ਨੂੰ ਘਰੋਂ ਬਾਹਰ ਕੱਢਿਆ ਗਿਆ ਵਾ। ਕੋਠੇ ਪਵਾ ਕੇ ਦਿੱਤੇ ਜਾਣ ਦਾ ਵਾਅਦਾ ਕਰ ਰਹੀ ਹੈ ਸਰਕਾਰ, ਫਿਰ ਵੀ ਇਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ। ਜੋ ਪੰਚਾਇਤੀ ਜਗ੍ਹਾ ਸੀ, ਜਿਸ ਬੰਦੇ ਨੇ ਇਹਨਾਂ ਨੂੰ ਦਿੱਤੀ ਸੀ ਨਾ, ਉਸੇ ਬੰਦੇ ਨੇ ਇਹਨਾਂ ਤੋਂ ਛੁਡਵਾ ਲਈ ਆ। ਇਹਨਾਂ ਦਾ ਕੋਈ ਮਸਲਾ ਹੱਲ ਕੀਤਾ ਜਾਵੇ।
ਹਾਂਜੀ, ਕੀ ਨਾਂ ਤੁਹਾਡਾ?
ਸੁਖਵਿੰਦਰ ਕੌਰ।
ਤੇ ਕੀ ਗੱਲਬਾਤ ਹੋਈ ਜੋ ਅੱਜ ਇੱਥੇ ਮਹਿਕਮੇ ਵੱਲੋਂ ਘਰ ਖਾਲੀ ਕਰਵਾਇਆ ਗਿਆ?
ਇਹ ਜੀ ਸਾਨੂੰ ਇੱਥੇ ਪੱਚੀ ਛੱਬੀ ਸਾਲ ਹੋ ਗਏ ਆ ਰਹਿੰਦਿਆਂ ਨੂੰ, ਤੇ ਇਹ ਬੰਦਾ ਪਹਿਲਾਂ ਤਾਂ ਕਹਿੰਦਾ ਸੀ ਵੀ ਮੇਰੀ ਇਹ ਨੰਬਰੀ ਜ਼ਮੀਨ ਆ। ਕੁਰਲਾਜ ਸਿੰਘ ਇਹਦਾ ਨਾਮ ਆ ਤੇ ਪਟਿਆਲੇ ਦੇ ਰਹਿਣ ਵਾਲਾ ਜੀ। ਇਹ ਪਹਿਲਾਂ ਕਿਤੇ ਸਭਰਾ ਵੀ ਰਹਿੰਦਾ ਹੋਊਗਾ ਜੀ, ਤੇ ਹੁਣ ਇਹਨੇ ਜਿਹੜਾ ਸੀਗਾ ਇਹਨਾਂ ਨੂੰ ਕ- ਦੋ ਘਰ ਜਿਹੜੇ ਅੱਜ ਖਾਲੀ ਕਰਾ ਦਿੱਤੇ ਜੀ, ਘਰਾਂ ਨੂੰ ਜਿੰਦਰਾ ਲਵਾਤਾ ਜੀ। ਤੇ ਦੋ ਹਜ਼ਾਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨੇ ਸਾਡੇ ਜਿਹੜੇ ਦੋ ਘਰ ਖਾਲੀ ਕਰਕੇ ਤੇ ਉਦੋਂ ਜਿਹੜੀ ਇੱਟ ਵੱਟਾ ਸੀ ਢਵਾ ਕੇ ਸਾਰਾ ਇੱਟ ਵੱਟਾ ਲੈ ਗਿਆ ਜੀ ਇਹ।
ਇਹ ਕੁਲਰਾਜ ਸਿੰਘ ਕੋਲੋਂ ਤੁਸੀਂ ਜਗ੍ਹਾ ਮੁੱਲ ਲਈ ਸੀਗੀ ਕਿ ਜਾਂ?
ਨਹੀਂ ਜੀ, ਇਹ ਚ- ਪੰਚਾਇਤੀ ਜਗ੍ਹਾ ਸੀ, ਲੋਕ ਵੀ ਬੈਠੇ ਆ ਤੇ ਅਸੀਂ ਵੀ ਬੈਠੇ ਹਾਂ ਜੀ।
ਦਾ?
ਮੈਂ ਰਣਜੀਤ ਸਿੰਘ, ਪਿੰਡ ਸਭਰਾ ਤੇ ਬਲਾਕ ਪ੍ਰਧਾਨ ਆ ਸਿੱਧੂਪੁਰ ਜਥੇਬੰਦੀ ਦਾ।
ਅੱਜ ਇੱਥੇ ਮਹਿਕਮੇ ਵੱਲੋਂ ਇੱਕ ਘਰ ਖਾਲੀ ਕਰਵਾਇਆ ਗਿਆ ਵਾ, ਦਖਲ ਪਵਾਇਆ ਗਿਆ, ਕੀ ਕਹਿਣਾ ਤੁਹਾਡਾ? ਤੁਸੀਂ
ਇਹ ਬਹੁਤ ਨਿੰਦਣਯੋਗ ਆ। ਗਰੀਬਾਂ ਨਾਲ ਸਰਾਸਰ ਧੱਕਾ ਆ। ਇੰਨਾ ਧੱਕਾ ਅਸੀਂ ਅਜੇ ਤੱਕ ਨਹੀਂ ਵੇਖਿਆ ਜਿੰਨਾ ਅੱਜ ਹੋਇਆ। ਹਾਂਜੀ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਇਨਸਾਫ ਦੀ ਕਰਦੇ ਆ। ਇਹ ਜਿਹੜਾ ਕਰਾਇਆ ਗਿਆ ਵਾ, ਇਹਨਾਂ ਦਾ ਘਰ ਸੀ ਤੇ ਤ- ਮਾੜਿਆਂ ਦਾ ਤੇ ਤਗੜਿਆਂ ਦਾ ਸਵਾਲ ਆ। ਉਹ ਪ੍ਰੋਫੈਸਰ ਜਿਹੜਾ ਵਾ ਇਹਨਾਂ ਦੇ ਬੜੇ ਚਿਰ ਤੋਂ ਪਿੱਛੇ ਪਿਆ, ਘਰ ਖਾਲੀ ਕਰਾ ਕੇ ਉੱਠ ਟਿਕਿਆ।